ਬਾਈਬਲ 'ਚ ਲਿਖਿਆ, ਜਦੋਂ ਬਾਬਲ ਤੋਂ ਗੈਰ ਜਾਤੀ ਦੇ ਲੋਕ ਉਹਦੇ ਕੋਲ ਆਉਂਦੇ, ਹਿਜ਼ਕੀਆ ਰਾਜਾ ਦੇ ਕੋਲ, ਜਿਹਨੂੰ ਖੁਦਾ ਨੇ 15 ਸਾਲ ਦੀ ਹੋਰ ਏਜ ਦੇ ਨਾਲ ਬਲੈਸ ਕੀਤਾ ਸੀ, ਤੇ ਹਿਜ਼ਕੀਆ ਰਾਜਾ ਆਪਣੇ ਮਹਿਲ ਦੀ ਹਰ ਇੱਕ ਚੀਜ਼ ਉਸ ਗੈਰ ਜਾਤੀ ਦੇ ਲੋਕ ਉਹਨਾਂ ਦੇ ਅੱਗੇ ਖੋਲ ਕੇ ਉਹਨਾਂ ਨੂੰ ਰੱਖ ਦਿੰਦਾ, ਦਿਖਾਉਂਦਾ, ਸੋਨਾ, ਚਾਂਦੀ, ਸ਼ਸਤਰ, ਹਰ ਇੱਕ ਚੀਜ਼। ਤੇ ਜਦੋਂ ਇਹ ਗੱਲ ਯਸ਼ਾਇਆ ਨਬੀ ਨੂੰ ਪਤਾ ਲੱਗਦੀ, ਉਹ ਹਿਜ਼ਕੀਆ ਦੇ ਕੋਲ ਆਉਂਦਾ ਕਿ ਤੇਰੇ ਕੋਲ ਕੋਈ ਆਇਆ? ਉਹ ਕਹਿੰਦਾ, ਆਏ ਆ ਲੋਕ ਦੂਰ ਦੇਸ਼ ਤੋਂ। ਤੇ ਯਸ਼ਾਇਆ ਖੁਦਾ ਦਾ ਮੈਨ ਆਫ ਗੋਡ ਕਹਿੰਦਾ, ਫਿਰ ਤੂੰ ਕੀ ਕੀਤਾ? ਹਿਜ਼ਕੀਆ ਰਾਜਾ ਕਹਿੰਦਾ, ਮੈਂ ਉਹਨਾਂ ਨੂੰ ਸਾਰਾ ਕੁਝ, ਜੋ ਕੁਝ ਮਹਿਲ ਦੇ ਵਿੱਚ ਹੈਗਾ, ਸਾਰਾ ਕੁਝ ਉਹਨਾਂ ਨੂੰ ਦਿਖਾਇਆ। ਤੇ ਯਸ਼ਾਇਆ ਕਹਿੰਦਾ, ਫਿਰ ਤੂੰ ਇਹ ਖੁਦਾ ਦਾ ਵਚਨ ਵੀ ਸੁਣ ਲਾ। ਹਾਲੇਲੂਇਆ। ਆਉਣ ਵਾਲੇ ਦਿਨ ਆਉਣਗੇ, ਜੋ ਜੋ ਕੁਝ ਤੂੰ ਮਹਿਲ ਦੇ ਵਿੱਚ ਸਭ ਕੁਝ ਦਿਖਾ ਲਿਆ ਵਾ ਉਹਨਾਂ ਲੋਕਾਂ ਨੂੰ, ਉਹ ਮਹਿਲ ਦੇ ਵਿੱਚੋਂ ਹਰ ਇੱਕ ਚੀਜ਼ ਲੁੱਟ ਕੇ ਲੈ ਜਾਣਗੇ। ਇੱਥੋਂ ਤੱਕ ਕਿ ਤੇਰੀ ਸੰਤਾਨ, ਤੇਰੇ ਲੋਕਾਂ ਨੂੰ ਉਹ ਬੰਦੀ ਬਣਾ ਕੇ ਲੈ ਕੇ ਜਾਣਗੇ ਔਰ ਉੱਥੇ ਉਹਨਾਂ ਨੂੰ ਖੋਜੇ ਬਣਾ ਦੇਣਗੇ। ਚਰਚ, ਇੱਕ ਮੈਂ ਵਚਨ ਤੁਹਾਨੂੰ ਦੱਸਣਾ ਚਾਹੁੰਦਾ। ਆਪਣੇ ਜੀਵਨ ਦੇ ਵਿੱਚ ਜਦੋਂ ਤੁਸੀਂ ਆਤਮਿਕ ਤੌਰ ਤੇ ਸੈੱਟ ਨਹੀਂ ਆ, ਤੁਹਾਡੀ ਪ੍ਰੇਅਰ ਲਾਈਫ ਸੈੱਟ ਨਹੀਂ ਆ, ਤੁਸੀਂ ਸਪਿਰਚੁਅਲੀ ਡਿਸਟਰਬ ਆ, ਜੀਵਨ ਦੇ ਵਿੱਚ ਕੋਈ ਫੈਸਲਾ ਨਾ ਲਵੋ। ਆਪਣੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਬਿਜ਼ਨਸ ਦੇ ਲਈ, ਆਪਣੀ ਮੈਰਿਡ ਲਾਈਫ ਦੇ ਲਈ, ਆਪਣੇ ਬੱਚਿਆਂ ਦੀ ਮੈਰਿਜ ਦੇ ਲਈ। ਜਦੋਂ ਤੁਸੀਂ ਡਿਸਟਰਬ ਆ ਸਪਿਰਚੁਅਲੀ, ਹਾਲੇਲੂਇਆ, ਜਦੋਂ ਤੁਹਾਡਾ ਸੰਬੰਧ ਪਰਮੇਸ਼ਵਰ ਦੇ ਨਾਲ ਸਹੀ ਨਹੀਂ ਆ, ਉਸ ਸਮਾਂ ਤੁਹਾਡਾ ਵੇਟ ਕਰਨ ਦਾ ਸਮਾਂ ਹੈ, ਕਿਉਂਕਿ ਯਹੋਵਾ ਨੂੰ ਉਡੀਕਣ ਵਾਲੇ ਨਵੇਂ ਸਿਰੇ ਤੋਂ ਬਲ ਨੂੰ ਪ੍ਰਾਪਤ ਕਰਦੇ ਆ। ਤੇ ਜਿੰਨਾ ਚਿਰ ਸਾਡੇ ਕੋਲ ਉਹ ਬਲ, ਉਹ ਸਾਮਰਥ ਨਹੀਂ ਆ, ਓਨਾ ਸਮਾਂ ਸਾਨੂੰ ਪਰਮੇਸ਼ਵਰ ਦੀ ਵੇਟ ਕਰਨ ਦੀ ਲੋੜ ਆ। ਹਿਜ਼ਕੀਆ ਉਸ ਸਮੇਂ ਉਹਦਾ ਰਿਲੇਸ਼ਨ ਖੁਦਾ ਦੇ ਨਾਲ ਵਿਗੜ ਚੁੱਕਾ ਸੀ। ਮੇਬੀ ਉਹਦੀ ਪ੍ਰੇਅਰ ਲਾਈਫ ਸੈੱਟ ਨਾ ਹੋਵੇ, ਉਹ ਜ਼ਿਆਦਾ Pleasure ਦੇ ਵਿੱਚ ਹੋ ਸਕਦਾ ਡਿਸਟਰਬ ਹੋਇਆ ਪਿਆ, ਉਹਦਾ ਸੰਬੰਧ ਪਰਮੇਸ਼ਵਰ ਨਾਲ ਸਹੀ ਨਹੀਂ ਆ। ਅਗਰ ਸਹੀ ਹੁੰਦਾ ਤੇ ਉਹ ਖੁਦਾ ਦੇ ਵਚਨ ਨੂੰ ਤੋੜਦਾ ਨਾ ਕਦੇ ਵੀ, ਪਰਮੇਸ਼ਵਰ ਦੇ ਦਾਇਰੇ ਤੋਂ ਕਦੇ ਬਾਹਰ ਨਾ ਜਾਂਦਾ। ਜੀਵਨ ਦੇ ਵਿੱਚ ਸਾਨੂੰ Pressure and pleasure ਦੋਨਾਂ ਦੇ ਉੱਤੇ ਕਾਬੂ ਕਰਨ ਦੀ ਲੋੜ ਆ। ਜਦੋਂ ਤੁਹਾਡੀ ਲਾਈਫ ਦੇ ਵਿੱਚ ਬਹੁਤ ਸਾਰਾ Pressure ਹੁੰਦਾ, ਉਦੋਂ ਵੀ ਤੁਹਾਡੇ ਫੈਸਲੇ ਗਲਤ ਹੁੰਦੇ। ਜਦੋਂ ਬਹੁਤ Pleasure, ਬਹੁਤ ਜ਼ਿਆਦਾ ਤੁਸੀਂ ਖੁਸ਼ ਵਾ, ਉਦੋਂ ਵੀ ਤੁਹਾਡੇ ਫੈਸਲੇ ਗਲਤ ਹੁੰਦੇ। ਲਾਈਫ ਦਾ ਫੈਸਲਾ ਉਦੋਂ ਕਰਨਾ ਜਦੋਂ ਤੁਸੀਂ ਸਪਿਰਚੁਅਲੀ ਸੈੱਟ ਆ, ਤੁਸੀਂ ਖੁਦਾ ਦੇ ਅੱਗੇ ਪ੍ਰਾਰਥਨਾ ਕਰ ਚੁੱਕੇ ਆ, ਤੁਸੀਂ ਪਰਮੇਸ਼ਵਰ ਨਾਲ ਸਮਾਂ ਬਤੀਤ ਕਰ ਚੁੱਕੇ ਆ, ਉਹਦੇ ਨਾਲ ਸਮਾਂ ਗੁਜ਼ਾਰ ਚੁੱਕੇ ਆ, ਉਸ ਤੋਂ ਬਾਅਦ ਫੈਸਲਾ ਲਵੋ।